ਹੈਲੋ ਜੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਕਿਵੇਂ ਹੋ ਜੀ ਸਾਰੇ? I hope ਤੁਸੀਂ ਸਾਰੇ ਠੀਕ ਹੋਣੇ ਆ ਤੇ ਤੰਦਰੁਸਤ ਹੋਣੇ ਆ। ਤੇ ਮੇਰਾ ਹੈਗਾ ਦੂਜਾ ਦਿਨ, ਘਰ ਵਿੱਚ ਗਈ ਹੋਈ ਸੀ ਪੇਕਿਆਂ ਦੇ ਵਿੱਚ, ਤੇ ਅੱਜ ਚੱਲੇ ਹਾਂ ਅਸੀਂ ਮਾਰਕੀਟ ਥੋੜ੍ਹੀ ਜਿਹੀ ਸ਼ੋਪਿੰਗ ਕਰਨ ਲਈ। ਤੇ ਪਹਿਲਾਂ ਤੁਸੀਂ ਮੇਰਾ ਪਿੰਡ ਦੇਖੋ, ਬਾਹਰ ਬਾਈ ਆ ਸਾਡਾ ਘਰ, ਤੇ ਇਹ ਹੈਗੇ ਆ ਪਿੰਡ ਦਾ ਵਿਊ ਬਾਹਰ ਬਾਹਰ ਦਾ, ਜਿੱਥੇ ਕਿ ਗੁਹਾਰੇ ਗੁਹਾਰੇ ਲੱਗੇ ਪਏ ਆ ਤੇ ਟੋਭਾ ਵਗੈਰਾ। ਬਾਹਰ ਬਾਈ ਤਾਂ ਇੱਦਾਂ ਹੀ ਹੁੰਦਾ ਹੁੰਦਾ ਨਾ ਕਿ ਸਾਰੇ ਬਾੜੇ ਵਗੈਰਾ ਲੋਕਾਂ ਦੇ ਬਾਹਰ ਹੀ ਹੁੰਦੇ ਹੈਗੇ। ਤੇ ਅੱਜ ਸ਼ੋਪਿੰਗ ਕਰਨ ਚੱਲੇ ਆ। ਮੰਮੀ ਕਹਿੰਦੀ ਵੀ ਚਲੋ, ਕਿਉਂਕਿ ਤਿੰਨ ਚਾਰ ਦਿਨ ਲੱਗਦੇ ਆ ਬਸ ਛੁੱਟੀਆਂ ਦੇ ਵਿੱਚ, ਇੰਨਾ ਟਾਈਮ ਹੁੰਦਾ ਨਹੀਂ ਹੈਗਾ ਘਰ ਤੋਂ ਨਿਕਲਣ ਦਾ। ਤੇ ਫਿਰ ਇਸ ਕਰਕੇ ਫਿਰ ਆਪਣਾ ਦੂਜਾ ਦਿਨ ਆਪਣਾ ਪਹਿਲਾਂ ਹੀ ਸ਼ੋਪਿੰਗ ਕਰਨ ਚੱਲੇ ਚੱਲੇ ਆ ਵੀ ਮੰਮੀ ਕਹਿੰਦੀ ਚਲੋ ਚੱਲਦੇ ਆ ਅੱਜ। ਤੇ ਬ੍ਰਦਰ ਨੂੰ ਪਹਿਲਾਂ ਕੰਮ ਸੀ, ਇਸ ਕਰਕੇ ਫਿਰ ਬ੍ਰਦਰ ਕਹਿੰਦਾ ਵੀ ਸਵੇਰੇ ਸਵੇਰੇ ਮੈਨੂੰ ਕੰਮ ਕਰ ਆਉਣ ਦਿਓ, ਫਿਰ ਬਾਅਦ ਦੇ ਵਿੱਚ ਮੈਂ ਤੁਹਾਡੇ ਨਾਲ ਚੱਲੂਗਾ, ਕਿਉਂਕਿ ਬੱਸਾਂ ਵਿੱਚ ਸ਼ੋਪਿੰਗ ਕਰਨਾ ਥੋੜ੍ਹਾ ਔਖਾ ਲੱਗਦਾ ਆ। ਹੁਣ ਸਾਡੇ ਵਰਗੇ ਤਾਂ ਚਲੋ ਉੱਧਰੋਂ ਆ ਜਾਂਦੇ ਆ, ਪਰ ਇੱਧਰੋਂ ਜਿੱਦਾਂ ਕੋਈ ਸਮਾਨ ਲੈ ਕੇ ਆਉਣਾ, ਫਿਰ ਗੱਡੀ ਵਿੱਚ ਹੀ ਜ਼ਿਆਦਾ ਠੀਕ ਰਹਿੰਦਾ ਆ, ਹੈ ਨਾ। ਅਤੇ ਬ੍ਰਦਰ ਕਹਿੰਦਾ ਮੈਂ ਤੁਹਾਨੂੰ ਆਪ ਹੀ ਲੈ ਚੱਲੂੰਗਾ, ਵੀ ਤੁਸੀਂ ਥੋੜ੍ਹਾ ਵੇਟ ਕਰੋ, ਮੈਨੂੰ ਕੰਮ ਕਰਨ ਤੋਂ ਪਹਿਲਾਂ। ਅਤੇ ਫਿਰ ਮਸ਼ੀਨਾਂ ਵਗੈਰਾ ਲਗਾ ਕੇ ਆਉਣੀ ਹੁੰਦੀ ਹੈ ਇਹਨਾਂ ਨੇ, ਫਿਰ ਇਸ ਕਰਕੇ ਫਿਰ ਆਪਣਾ ਉਹ ਕੰਮ ਕਰਕੇ ਆਪਣਾ ਸ਼ਾਮ ਟਾਈਮ ਅਸੀਂ ਨਿਕਲ ਚੁੱਕੇ ਹਾਂ, ਕਿਉਂਕਿ ਇੱਕ ਤਾਂ ਗਰਮੀ ਬਹੁਤ ਹੈਗੀ, ਗਰਮੀ ਕਰਕੇ ਵੀ ਚਲੋ ਸ਼ਾਮ ਟਾਈਮ ਹੀ ਵਧੀਆ ਰਹਿੰਦਾ ਸ਼ੋਪਿੰਗ ਕਰਨਾ ਵੀ ਬਹੁਤ ਹੈ, ਕਿਉਂਕਿ ਘੁੰਮਣਾ ਵੀ ਬਹੁਤ ਮੁਸ਼ਕਿਲ ਹੈਗਾ। ਇੱਕ ਦੁਕਾਨ ਨੂੰ ਛੱਡ ਕੇ ਦੂਜੀ ਜਾਣਾ, ਦੂਜੇ ਤੋਂ ਤਿੰਨ ਜਾਣਾ, ਇਸ ਤਰ੍ਹਾਂ ਹੋ ਜਾਂਦਾ ਹੈ ਨਾ। ਅਤੇ ਆਪਾਂ ਮੇਨ ਰੋਡ 'ਤੇ ਆ ਗਏ ਹਾਂ, ਹੈ ਨਾ। ਇਹ ਮੇਨ ਆਪਣਾ ਕਿਹੜਾ ਸ਼ਹਿਰ ਆ ਅਤੇ ਤੁਹਾਨੂੰ ਮੈਂ ਦੱਸਦੀ ਹਾਂ, ਇਹ ਸਾਡਾ ਹੈਗਾ ਰਾਜਪੁਰਾ ਸ਼ਹਿਰ, ਜਿਹਦੇ ਵਿੱਚ ਅਸੀਂ ਚੱਲੇ ਹਾਂ। ਰਾਜਪੁਰਾ ਸ਼ਾਇਦ ਮੇਰੀ ਬਹੁਤ ਫੈਮਿਲੀ ਹੋਊਗੀ ਜਿਹੜੀ ਜਾਣਦੀ ਹੋਊ ਰਾਜਪੁਰਾ ਨੂੰ, ਪਟਿਆਲਾ ਰਾਜਪੁਰਾ। ਅਤੇ ਕਾਫੀ ਟਾਈਮ ਹੋ ਗਿਆ। ਮੈਂ ਵੈਸੇ ਤਾਂ ਸ਼ੋਪਿੰਗ ਵਗੈਰਾ ਚਲੋ ਆਪਣੇ ਉੱਧਰ ਵੀ ਸਾਰਾ ਕੁਝ ਮਿਲਦਾ ਆ, ਪਰ ਜਿਹੜੇ ਆਪਣੀ ਪਰਿਵਾਰ ਨੇ ਕਰਵਾਉਣਾ ਹੁੰਦਾ, ਦੋ ਦੇਣਾ ਹੁੰਦਾ ਨਾ, ਉਹ ਅਲੱਗ ਮਤਲਬ ਪਰਿਵਾਰ ਦਾ ਪਿਆਰ ਹੁੰਦਾ ਹੈ ਨਾ, ਜੋ ਆਪਣਾ ਫੈਮਿਲੀ ਆਪਾਂ ਨੂੰ ਦਿੰਦੀ ਆ। ਅਤੇ ਆਪਾਂ ਮੇਨ ਰੋਡ 'ਤੇ ਪਹੁੰਚ ਚੁੱਕੇ ਹਾਂ, ਬਾਈਪਾਸ 'ਤੇ। ਮਾਰਕੀਟ ਦੀ ਬਸ ਥੋੜ੍ਹੀ ਦੂਰ ਹੀ ਹੈਗੀ, ਮਤਲਬ ਦਸ ਕੁ ਮਿੰਟ ਦਾ ਰਸਤਾ ਹੈਗਾ ਆ। ਅਤੇ ਆਪਾਂ ਬਸ ਨੇੜੇ ਪਹੁੰਚਣ ਵਾਲੇ ਹੀ ਹਾਂ। ਅਤੇ ਜੋ ਮੇਰੀ ਨਿਊ ਫੈਮਿਲੀ ਆ, ਪਲੀਜ਼ ਚੈਨਲ ਨੂੰ ਜੁਆਇਨ ਜ਼ਰੂਰ ਕਰਿਆ ਕਰੋ, ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਕਰੋ, ਕਮੈਂਟ ਕਰਕੇ ਦੱਸਿਆ ਕਰੋ ਅਤੇ ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗਦੀ ਆ। ਅਤੇ ਦੇਖੋ ਇੱਥੇ ਤਾਂ ਰਾਤ ਨੂੰ ਮਤਲਬ ਲੱਗਣੇ ਸਟਾਰਟ ਹੋ ਜਾਂਦੇ ਸਟਾਲਾਂ, ਹੈ ਨਾ।
ਇਹ ਬੜੀ ਰੌਣਕ ਹੁੰਦੀ ਹੈ ਸ਼ਾਮ ਟਾਈਮ, ਮਤਲਬ ਗਰਮੀ ਕਰਕੇ ਲੋਕ ਜ਼ਿਆਦਾ ਕਰਕੇ ਬਾਹਰ ਸ਼ਾਮ ਟਾਈਮ ਹੀ ਨਿਕਲਦੇ ਹੈਗੇ। ਦਿਨ ਵਿੱਚ ਤਾਂ ਨਿਕਲਦੇ ਤਾਂ ਹੈਗੇ ਆ, ਜਿਹੜੀ ਮਜਬੂਰੀ ਹੁੰਦੀ ਹੈ ਕੰਮ ਤੋਂ ਉਹ ਨਿਕਲਦੇ ਆ, ਵਰਨਾ ਨਹੀਂ ਤਾਂ ਸ਼ਾਮ ਨੂੰ ਹੀ ਨਿਕਲਦੇ ਆ ਘਰ ਤੋਂ ਬਾਹਰ। ਤੇ ਦੇਖੋ ਸਾਡਾ ਰਾਜਪੁਰਾ ਸ਼ਹਿਰ ਬਸ। ਤੇ ਕੁਛ ਬੇਟੇ ਲਈ ਵੀ ਲੈ ਕੇ ਆਉਣਾ ਸੀਗਾ ਤੇ ਆਪਣੇ ਲਈ ਕੁਛ, ਸਿਸਟਰ ਨਾਲ ਚੱਲੀ ਹੈਗੀ, ਉਹ ਵੀ ਲੈ ਕੇ ਆਊ ਕੁਛ। ਤੇ ਮੰਮੀ ਨੂੰ ਅਸੀਂ ਜ਼ਬਰਦਸਤੀ ਲੈ ਚੱਲੇ ਨਾਲ। ਮੰਮੀ ਪਹਿਲਾਂ ਮੰਮੀ ਮਨਾ ਕਰਦੀ ਸੀ, ਕਹਿੰਦੀ ਮੈਂ ਨਹੀਂ ਜਾਂਦੀ ਹੈਗੀ, ਤੁਸੀਂ ਲਿਆਓ, ਪੈਸੇ ਲੈ ਜਾਓ ਸਾਤੋਂ ਵੀ ਤੁਸੀਂ ਖੁਦ ਜਾ ਆਓ। ਇੱਕ ਤਾਂ ਗਰਮੀ ਕਰਕੇ ਮਨਾ ਕਰਦੀ ਸੀ। ਫਿਰ ਸਾਨੂੰ ਇੱਦਾਂ ਹੁੰਦਾ ਵੀ ਮੰਮੀ ਤੋਂ ਬਿਨਾਂ ਤਾਂ ਸਾਡੀ ਸ਼ੋਪਿੰਗ ਅਧੂਰੀ ਜਿਹੀ ਰਹਿ ਜਾਂਦੀ ਹੈ, ਕਿਉਂਕਿ ਦਿਲ ਵੀ ਮਾਂ ਨਾਲ ਹੀ ਲੱਗਦਾ ਹੈ ਨਾ। ਅਤੇ ਫਿਰ ਕਿਹਾ ਵੀ ਚਲੋ ਕੋਈ ਨਾ, ਤੁਸੀਂ ਗੱਡੀ 'ਚ ਹੀ ਬੈਠ ਜਾਓ ਬੇਸ਼ੱਕ ਪਹਿਲਾਂ, ਜੇ ਸਾਨੂੰ ਜ਼ਰੂਰਤ ਪਊਗੀ ਤਾਂ ਅਸੀਂ ਬੁਲਾ ਲਾਂਗੇ। ਵੈਸੇ ਮੌਸਮ ਸ਼ਾਮ ਟਾਈਮ ਠੀਕ ਹੀ ਹੋ ਗਿਆ ਸੀ ਅਤੇ ਇਸ ਕਰਕੇ ਫਿਰ ਮੰਮੀ ਨੂੰ ਅਸੀਂ ਨਾਲ ਹੀ ਲੈ ਚੱਲੇ ਸੀ। ਅਤੇ ਦੇਖੋ ਕਿੰਨਾ ਸੋਹਣਾ ਲੱਗਦਾ ਵਾ। ਕਾਫੀ ਟਾਈਮ ਪਿੱਛੋਂ ਮੈਂ ਇੱਥੇ ਚੱਲੀ ਹਾਂ, ਕਮ ਸੇ ਕਮ ਦਸ ਸਾਲ ਹੋ ਗਏ ਹੋਣੇ ਮੈਨੂੰ ਇੱਧਰ ਨੂੰ ਦੁਬਾਰੇ ਆਈ ਨੂੰ, ਰਾਜਪੁਰੇ 'ਚ ਵੜੀ ਨੂੰ ਆ ਕੇ। ਮੈਰਿਜ ਤੋਂ ਬਾਅਦ ਇੱਕ ਟਾਈਮ ਹੀ ਲੱਗਦਾ ਹੈਗਾ ਨਿਕਲਣ ਦਾ ਘਰ ਤੋਂ, ਮਤਲਬ ਆਉਂਦੀ ਰਹਿੰਦੇ ਆ, ਪਰ ਰਾਜਪੁਰੇ 'ਚ ਨਹੀਂ ਆ ਹੋਇਆ ਹੈਗਾ ਸਾਡੇ ਤੋਂ। ਇੱਥੋਂ ਦੀ ਮੈਨੂੰ ਚੀਜ਼ ਬਹੁਤ ਵਧੀਆ ਲੱਗਦੀ ਹੁੰਦੀ ਹੈ, ਸਸਤੀ ਲੱਗਦੀ ਹੁੰਦੀ ਹੈ ਬਲਕਿ ਬਹੁਤ ਸਾਰੀ। ਇਹ ਚੀਜ਼ ਜੋ ਆਪਾਂ ਇੱਕ ਵਾਰੀ ਦੁਕਾਨ ਤੋਂ ਆਦਤ ਬਣ ਜਾਂਦੀ ਹੈ ਨਾ, ਉੱਥੋਂ ਹੀ ਲੈ ਕੇ ਆਉਣੀ ਹੈ, ਫਿਰ ਉੱਥੋਂ ਹੀ ਮੰਗਵਾਉਣੀ ਹੁੰਦੀ ਆ। ਵੈਸੇ ਤਾਂ ਮੈਂ ਇਹਨਾਂ ਤੋਂ ਕਹਿ ਕੇ ਮੰਗਵਾ ਲੈਂਦੀ ਹੁੰਦੀ ਮੰਮੀ ਨਾਲ ਤੋਂ ਜਾਂ ਸਿਸਟਰ ਤੋਂ ਮੰਗਵਾ ਲੈਂਦੀ ਹੁੰਦੀ ਕਹਿ ਕੇ, ਮੈਨੂੰ ਜਿਹੜੀ ਚੀਜ਼ ਦੀ ਜ਼ਰੂਰਤ ਹੁੰਦੀ ਹੈ ਤਾਂ ਇੱਥੋਂ ਹੀ ਭੇਜ ਦਿੰਦੇ ਆ ਮੇਰੇ ਕੋਲ।
ਲੋ ਜੀ, ਵੀਰ ਜੀ ਨੇ ਮਾਰਕੀਟ ਵਿੱਚ ਛੱਡਤਾ ਤੇ ਆਪਣਾ ਗੱਡੀ ਵਿੱਚ ਹੀ ਬੈਠ ਗਏ ਵੀਰ ਜੀ ਤਾਂ ਉੱਥੇ ਹੀ, ਵੀ ਤੁਸੀਂ ਆਪਣਾ ਜੋ ਮਰਜ਼ੀ ਖਰੀਦ ਲਓ ਤੇ ਮੈਨੂੰ ਫੋਨ ਕਰ ਦਿਓ, ਕਿਉਂਕਿ ਲੇਡੀਜ਼ ਨੂੰ ਹੁੰਦਾ ਚੀਜ਼ਾਂ ਖਰੀਦਣ ਦਾ, ਤੇ ਉਹਨਾਂ ਨੂੰ ਤਾਂ ਕੀ ਕਰਨਾ ਸੀ ਨਾਲ ਆ ਕੇ। ਤੇ ਆਪਣਾ ਗੱਡੀ ਵਿੱਚ ਬੈਠ ਗਏ ਉੱਥੇ, ਨਾਲੇ ਗਰਮੀ ਵੀ ਹੁੰਦੀ ਆਪਣਾ ਆਰਾਮ ਤੋਂ ਗੱਡੀ 'ਚ ਬੈਠੇ ਰਹਿਣਗੇ। ਤੇ ਅਸੀਂ ਆ ਗਏ ਸੀਗੇ ਤਿੰਨ ਚਾਰ ਜਣੇ ਹੀ ਕੱਪੜਿਆਂ ਦੀ ਦੁਕਾਨ 'ਤੇ। ਦੇਖਦੇ ਹਾਂ ਹੁਣ ਸਾਨੂੰ ਕੀ ਪਸੰਦ ਆਉਂਦਾ ਆ, ਕੱਪੜੇ ਦੇਖਦੇ ਹਾਂ ਅਸੀਂ। ਤੇ ਪਹਿਲਾਂ ਤਾਂ ਸਾਨੂੰ ਕੱਪੜੇ ਦਿਖਾ ਰਹੇ ਸੀ, ਮਤਲਬ ਕੱਪੜਾ ਤਾਂ ਬਹੁਤ ਸੋਹਣਾ ਸੀਗਾ, ਕਲਰ ਵੀ ਬਹੁਤ ਪਿਆਰੇ ਸੀ, ਮਤਲਬ ਜੋ ਸਾਨੂੰ ਚਾਹੀਦਾ ਸੀ ਅਸੀਂ ਉਹ ਵੇਖ ਰਹੇ ਸੀ, ਸਾਨੂੰ ਕੁਝ ਪਸੰਦ ਨਹੀਂ ਸੀ ਆਉਂਦਾ। ਤੇ ਜਿੱਦਾਂ ਦੀ ਮੈਨੂੰ ਮਤਲਬ ਕਿ ਮੈਂ ਕਹਿੰਦੀ ਹਾਂ ਨਾ, ਜਿਵੇਂ ਸੂਟ ਮੈਨੂੰ ਘਰ ਮਿਲ ਜਾਂਦਾ ਆ ਤੇ ਮੈਨੂੰ ਉਹ ਵੀ ਇੱਕ ਸੂਟ ਪਸੰਦ ਆ ਜਾਂਦਾ ਘਰ। ਜਦੋਂ ਮੈਂ ਜ਼ਿਆਦਾ ਵੇਖਦੀ ਹਾਂ ਨਾ ਕੱਪੜੇ ਤੇ ਮੈਨੂੰ ਕੋਈ ਵੀ ਪਸੰਦ ਨਹੀਂ ਆਉਂਦਾ। ਤੇ ਮੇਰੇ ਅੱਗੇ ਇਹਨਾਂ ਨੇ ਇੰਨੇ ਜ਼ਿਆਦਾ ਕੱਪੜੇ ਕੱਢ ਕੇ ਰੱਖ ਦਿੱਤੇ ਸੀ, ਤੇ ਜੋ ਮੈਨੂੰ ਚਾਹੀਦਾ ਸੀ ਮੈਨੂੰ ਪਸ ਮੈਨੂੰ ਕੁਛ ਪਤਾ ਹੀ ਨਹੀਂ ਸੀ ਚੱਲ ਰਿਹਾ ਮੈਂ ਲਵਾਂ ਤਾਂ ਕੀ ਲਵਾਂ। ਮੈਨੂੰ ਕਲਰ ਕਲਰ ਬੜੇ ਵਧੀਆ ਸੀਗੇ। ਇਸ ਤਰ੍ਹਾਂ ਹੁੰਦਾ ਵੀ ਪਹਿਲਾਂ ਹੈਗੇ ਨੇ ਕਲਰ, ਫਿਰ ਉਹ ਨਹੀਂ ਲੈ ਹੁੰਦੇ ਦੁਬਾਰੇ ਦੁਬਾਰੇ, ਹੈ ਨਾ, ਕਲਰ ਪਾਉਣ ਨੂੰ ਦਿਲ ਨਹੀਂ ਕਰਦਾ ਕਿਉਂਕਿ ਆਲਰੇਡੀ ਹੈਗੇ ਸੀ। ਮੇਰੇ ਕੋਲ ਬਲੈਕ ਸੂਟ ਨਹੀਂ ਸੀਗਾ ਤੇ ਮੈਂ ਨਾ ਇਹਨਾਂ ਨੂੰ ਬੋਲ ਰਹੀ ਸੀ, ਮੈਂ ਪਲੀਜ਼ ਇੱਕ ਬਲੈਕ ਸੂਟ ਦਿਖਾ ਦਿਓ ਵਧੀਆ ਜਿਹਾ। ਤੇ ਫਿਰ ਮੈਨੂੰ ਮਲਟੀ ਕਲਰ ਦਿਖਾ ਰਹੇ ਸੀ। ਮੇਰੇ ਕੋਲ ਪਹਿਲਾਂ ਹੀ ਮਲਟੀ ਕਲਰ ਹੈਗੇ ਨੇ ਸੂਟ, ਮੈਨੂੰ ਉਹ ਚੰਗੇ ਨਹੀਂ ਲੱਗਦੇ ਕਿਉਂਕਿ ਵਾਰ ਵਾਰ ਉਹੀ ਪਾਉਣੇ ਚੰਗਾ ਨਹੀਂ ਲੱਗਦਾ। ਤੇ ਕੁਛ ਅਲੱਗ ਜਿਹਾ ਦਿਖਾ ਦਿਓ। ਅਲੱਗ ਜਿਹਾ ਕੀ ਦਿਖਾਉਣਗੇ, ਦੇਖੋ ਤੁਸੀਂ ਵੀ ਅੱਗੇ ਅੱਗੇ ਕੀ ਦਿਖਾਉਂਦੇ ਨੇ। ਕਾਟਨ ਦੇ ਵਿੱਚ ਹੈ ਵੈਸੇ ਕੱਪੜੇ ਦਾ, ਕਾਟਨ ਦੇ ਹੀ ਵਧੀਆ ਲੱਗਦੇ, ਕਢਾਈਆਂ ਵਾਲੇ ਤਾਂ ਮੈਂ ਪਾਉਂਦੀ ਨਹੀਂ, ਬਹੁਤ ਘੱਟ ਪਾਉਂਦੀ ਹਾਂ, ਜੇ ਕਿਤੇ ਮੈਰਿਜ ਵਗੈਰਾ ਹੋਵੇ, ਫੰਕਸ਼ਨ ਵਗੈਰਾ ਹੋਵੇ, ਨਹੀਂ ਤਾਂ ਘਰ ਵਾਸਤੇ ਤਾਂ ਆਪਾਂ ਸਿਰਫ ਕਾਟਨ ਦੇ ਸੂਟ। ਸੂਟ ਬੜੇ ਸੋਹਣੇ ਸੀਗੇ, ਪਰ ਜੋ ਮਨ ਨੂੰ ਨਾ ਲੱਗੇ ਫਿਰ ਕਿੱਥੇ ਲੈ ਹੁੰਦਾ। ਦਿਲ ਨੂੰ ਵੀ ਲੱਗਣਾ ਜ਼ਰੂਰੀ ਹੈ ਨਾ ਚੀਜ਼। ਤੇ ਦੇਖੋ ਜੀ, ਤੁਸੀਂ ਵੀ ਬਣੇ ਰਹੋ ਬਲੌਗ ਨਾਲ। ਤੇ ਉੱਥੋਂ ਇੱਕ ਸੂਟ ਪਸੰਦ ਆਇਆ ਸੀ ਇੱਥੋਂ, ਫਿਰ ਮੈਂ ਜੋਰਜੱਟ ਦਾ ਸੂਟ ਸੀਗਾ ਤੇ ਮੈਂ ਤੁਹਾਨੂੰ ਦਿਖਾਉਂਗੀ ਉਹ ਵੀ ਕਿੱਦਾਂ ਦਾ ਆ। ਤੇ ਅੱਗੇ ਹੁਣ ਅਸੀਂ ਲਾਈਨਿੰਗ ਵਾਲੀ ਸ਼ਾਪ 'ਤੇ ਚੱਲੀ ਗਏ, ਫਿਰ ਇੱਥੋਂ ਲਾਈਨਿੰਗ ਲਈ ਸੀਗੀ ਤੇ ਬੜੇ ਹੀ ਪਿਆਰੇ ਪਿਆਰੇ ਕਲਰ ਸੀਗੇ। ਤੇ ਮਤਲਬ ਇੱਥੇ ਆ ਕੇ ਸੂਟਾਂ ਨੂੰ ਦੇਖ ਕੇ ਮਨ ਘੱਟ ਖੁਸ਼ ਹੁੰਦਾ ਸੀ, ਇੱਥੇ ਦੇਖ ਕੇ ਮਨ ਖੁਸ਼ ਜ਼ਿਆਦਾ ਹੁੰਦਾ ਸੀ, ਕਿਉਂਕਿ ਕਲਰ ਹੀ ਬੜੇ ਪਿਆਰੇ ਪਿਆਰੇ ਕਲਰ ਸੀ। ਦੇਖੋ ਕਿੰਨੇ ਸੋਹਣੇ ਲੱਗਦੇ ਪਏ ਆ ਨਾ। ਤੇ ਫਿਰ ਅਸੀਂ ਦੂਜੀ ਸ਼ਾਪ 'ਤੇ ਚਲੇ ਗਏ। ਹੁਣ ਇੱਥੋਂ ਸੂਟ ਪਸੰਦ ਕਰਦੇ ਹਾਂ, ਕਿਉਂਕਿ ਇੱਥੋਂ ਸੂਟ ਸਾਨੂੰ ਪਸੰਦ ਆ ਗਏ ਸੀ ਅਤੇ ਮੈਂ ਇੱਥੋਂ ਹੀ ਲਏ ਨੇ ਫਿਰ ਕੱਪੜੇ, ਕਿਉਂਕਿ ਵਰਾਇਟੀ ਵੀ ਬਹੁਤ ਅੱਛੀ ਸੀ ਅਤੇ ਕੱਪੜਾ ਵੀ ਸੋਹਣਾ ਦਿਖਾ ਰਹੇ ਸੀ ਅਤੇ ਕਲਰ ਵੀ ਬੜੇ ਪਿਆਰੇ ਪਿਆਰੇ ਸੀ ਇਹਨਾਂ ਦੇ ਕੋਲ।
ਜਿਹੜੀ ਚੀਜ਼ ਪਹਿਲੇ ਵਾਲੀ ਦੋ ਸੌ ਸੀ, ਹੁਣ ਸਿੱਧਾ ਤਿੰਨ ਸੌ ਚਾਰ ਸੌ ਰੁਪਏ ਰੇਟ। ਇਹ ਬਗੈਰ ਨਹੀਂ ਚਲੇਗਾ। ਨਹੀਂ।
ਉਹਨਾਂ ਕੋਲ ਮਤਲਬ ਕੱਪੜਾ ਵੀ ਠੀਕ ਸੀਗਾ, ਮਤਲਬ ਵਧੀਆ ਸੀ ਕੱਪੜਾ, ਪਰ ਕਲਰ ਨਹੀਂ ਸੀ ਪਸੰਦ ਆ ਰਿਹਾ ਸੀ ਉੱਥੇ। ਅਤੇ ਉਹਦੇ ਬਾਅਦ 'ਚੋਂ ਅਸੀਂ ਫਿਰ ਮਾਰਕੀਟ ਦੀ ਘੁੰਮਦੇ ਘੁੰਮਦੇ ਫਿਰ ਚਲੇ ਗਏ ਦੂਜੀ ਸ਼ੋਪ ਦੇ ਵਿੱਚ, ਜੋ ਕਿ ਕਿ ਬਾਰ ਬਾਰ ਤਾਂ ਨਿਕਲਣਾ ਨਹੀਂ ਜਾਂਦਾ ਹੈਗਾ, ਇਸ ਕਰਕੇ ਫਿਰ ਲੇਟ ਹੀ ਹੋ ਗਏ ਸੀ। ਘੰਟੇ ਦੋ ਘੰਟੇ ਕਮ ਸੇ ਕਮ ਲੱਗ ਹੀ ਜਾਂਦੇ ਆ ਇੱਕ ਸ਼ੋਪ 'ਤੇ ਸਮਾਨ ਖਰੀਦਣ ਲਈ। ਅਤੇ ਫਿਰ ਇੱਥੋਂ ਆਪਣਾ ਜਿਹੜਾ ਜ਼ਿਆਦਾ ਹੀ ਜ਼ਰੂਰੀ ਸਮਾਨ ਹੋ ਜਾਂਦਾ ਹੈ ਨਾ, ਫਿਰ ਉਹ ਖਰੀਦਣ ਆ ਗਏ, ਕਿਉਂਕਿ ਵਾਰ ਵਾਰ ਘਰ ਤੋਂ ਨਿਕਲਣ ਨਹੀਂ ਹੁੰਦਾ ਹੈਗਾ। ਜਦੋਂ ਨਿਕਲੋ ਤਾਂ ਫਿਰ ਪੂਰੀ ਤਸੱਲੀ ਕਰਕੇ ਨਿਕਲਦੇ ਆ ਨਾ ਘਰ ਤੋਂ ਵੀ ਹਾਂ ਸਮਾਨ ਖਰੀਦ ਲਓ। ਅਤੇ ਫਿਰ ਇੱਥੋਂ ਅਸੀਂ ਆਪਣਾ ਥੋੜ੍ਹਾ ਸਮਾਨ ਹੋਰ ਖਰੀਦਿਆ ਅਤੇ ਇੱਥੋਂ ਮਤਲਬ ਠੀਕ ਰੇਟ ਨਾਲ ਦੇ ਦਿੰਦੇ ਆ, ਕੋਸਟ ਵੀ ਠੀਕ ਕਰ ਦਿੰਦੇ ਆ ਨਾ, ਰੇਟ ਮਤਲਬ ਰੇਟ ਠੀਕ ਕਰ ਲੈਂਦੇ ਆ, ਮਤਲਬ ਘਟਾ ਕੇ ਕਰ ਦਿੰਦੇ ਆ, ਜਿਸ ਤਰ੍ਹਾਂ ਕੀ ਕਹਿ ਦਿੰਦੇ ਆਪਾਂ। ਸਾਨੂੰ ਤਾਂ ਲੇਡੀਜ਼ ਨੂੰ ਤਾਂ ਹੁੰਦਾ ਵੀ ਘਟਾ ਘਟਾ ਕੇ ਰੇਟ ਨੀਚੇ ਲੈ ਕੇ ਆਉਣਾ ਹੁੰਦਾ, ਤਾਂ ਚੀਜ਼ ਪਸੰਦ ਆ ਜਾਂਦੀ ਛੇਤੀ। ਵਧੀਆ ਵੀ ਹੁੰਦੀ ਹੈ, ਇੱਦਾਂ ਨਹੀਂ ਹੈ ਵਧੀਆ ਨਹੀਂ ਹੁੰਦੀ, ਵਧੀਆ ਵੀ ਹੁੰਦੀ ਹੈ ਇਹਨਾਂ ਦੇ ਕੋਲ ਚੀਜ਼। ਅਤੇ ਫਿਰ ਅਸੀਂ ਨਿਕਲ ਚੁੱਕੇ ਹਾਂ ਸ਼ੋਪ ਤੋਂ ਬਾਹਰ ਅਤੇ ਆ ਗਏ ਇੱਥੇ ਹੁਣ ਜੂਸ ਪੀਵਾਂਗੇ, ਕਿਉਂਕਿ ਥੱਕ ਚੁੱਕੇ ਸੀ ਘੁੰਮ ਘੁੰਮ ਕੇ। ਦੋ ਤਿੰਨ ਚਾਰ ਘੰਟੇ ਲੱਗੇ ਸੀ ਮਾਰਕੀਟ 'ਚ ਘੁੰਮਣ ਲਈ। ਅਤੇ ਇੱਥੇ ਦੇਖੋ ਟਰੈਫਿਕ ਹੋਈ ਪਈ ਹੈ ਬਹੁਤ ਜ਼ਿਆਦਾ, ਕਿਉਂਕਿ ਰਾਤ ਵੇਲਾ ਸੀ, ਸਾਰੇ ਆਪਣੇ ਆਪਣੇ ਘਰ ਨੂੰ ਜਾ ਸੀਗੇ। ਅਤੇ ਫੁੱਲ ਇੰਜੋਏ ਕੀਤਾ ਅਤੇ ਚੱਲੇ ਹੁਣ ਅਸੀਂ ਘਰ ਨੂੰ, ਗੱਡੀ 'ਚ ਬੈਠ ਗਏ ਹਾਂ। ਕਾਫੀ ਹਨੇਰਾ ਹੋ ਗਿਆ ਸੀ ਅਤੇ ਘਰ ਦੇ ਵੀ ਬੱਚੇ ਵਗੈਰਾ ਵੇਟ ਕਰ ਰਹੇ ਸੀ, ਫੋਨ ਆ ਰਹੇ ਸੀ ਘਰ ਤੋਂ ਵਾਰ-ਵਾਰ ਕਿ ਤੁਸੀਂ ਕਿੱਥੋਂ ਵੀ ਇੰਨਾ ਲੇਟ ਹੋ ਗਏ ਹੈ ਨਾ। ਜਦੋਂ ਕਿਤੇ ਜਾਂਦੇ ਹਾਂ ਫਿਰ ਤਾਂ ਲੇਟ ਹੋ ਜਾਂਦੇ ਹਾਂ, ਅਤੇ ਸ਼ੋਪਿੰਗ ਕਰਨ ਵਾਸਤੇ ਤਾਂ ਟਾਈਮ ਲੱਗ ਹੀ ਜਾਂਦਾ ਹੈ ਜ਼ਿਆਦਾ। ਅਤੇ ਫਿਰ ਹੈਗਾ ਫੁਹਾਰਾ ਚੌਂਕ ਰਾਜਪੁਰਾ, ਕਿੰਨਾ ਸੋਹਣਾ ਲੱਗ ਰਿਹਾ ਸੀ ਬਾਹਰ ਦਾ, ਬਹੁਤ ਪਿਆਰਾ ਲੱਗਦਾ ਹੈ ਨਾ ਰਾਤ ਵੇਲੇ ਵੀ। ਪਰ ਇੱਕ ਗਰਮੀ ਹੈ ਜਿਹੜੀ, ਉਹਨੇ ਜ਼ਿਆਦਾ ਕੰਮ ਖਰਾਬ ਕਰਤਾ, ਨਹੀਂ ਤਾਂ ਹੋਰ ਵੀ ਟਾਈਮ ਲੱਗਦਾ ਸੀ ਘੁੰਮਣ ਲਈ। ਫਿਰ ਵੀ ਟਾਈਮ ਘੱਟੇ ਸੀਗਾ, ਪਰ ਸ਼ੋਪਿੰਗ ਸਾਡੀ ਪੂਰੀ ਹੋ ਗਈ ਹੈ। ਅਤੇ ਉਸ ਤੋਂ ਬਾਅਦ ਖਾਏ ਅਸੀਂ ਰਸਤੇ ਵਿੱਚ ਫਿਰ ਹੌਟ ਡੋਗ ਖਾਏ, ਕਿਉਂਕਿ ਭੁੱਖ ਲੱਗੀ ਹੋਈ ਸੀ। ਘੁੰਮ ਘੁੰਮ ਕੇ ਥੱਕ ਜਾਂਦੇ, ਜੂਸ ਪੀ ਕੇ ਤਾਂ ਹਜ਼ਮ ਜਿਹਾ ਹੋ ਜਾਂਦਾ ਸਭ ਕੁਛ। ਅਤੇ ਫਿਰ ਖਾਏ ਅਤੇ ਇੰਜੋਏ ਕੀਤਾ। ਅਤੇ ਤੁਹਾਨੂੰ ਸਾਡੀ ਵੀਡੀਓ ਕਿਵੇਂ ਦੀ ਲੱਗੀ, ਪਲੀਜ਼ ਜ਼ਰੂਰ ਕਮੈਂਟ ਕਰਕੇ ਦੱਸਣਾ। ਅਤੇ ਬਹੁਤ ਬਹੁਤ ਧੰਨਵਾਦ ਜੀ ਤੁਹਾਡਾ, thank you so much, bye bye.